ਜਿੱਥੇ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਇਸ ਅਲੌਕਿਕ ਨਗਰ ਕੀਰਤਨ ਨੂੰ ਲੈ ਕੇ ਸੰਗਤਾਂ ਵੱਲੋਂ ਜਿਹੜੇ ਵੱਖੋ-ਵੱਖ ਪੜਾਅ ਲਾਏ ਹੋਏ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਵੀ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਵੇਂ ਜੂਸ ਦੇ, ਰੀਅਲ ਜੂਸ ਦੇ ਜਿਹੜੇ ਨੇ, ਬ੍ਰਾਂਡਡ ਜੂਸ ਦੇ ਜਿਹੜੇ ਸਟਾਲ ਲੱਗੇ ਹੋਏ ਨੇ। ਵੱਡੀ ਸਰਧਾ ਭਾਵਨਾ ਜਿਹੜੀ ਆ ਇਸ ਸੰਸਥਾ ਦੀ ਵੀ ਦੇਖਣ ਨੂੰ ਨਜ਼ਰ ਆ ਰਹੀ ਆ। ਗੱਲਬਾਤ ਕਰ ਲੈਂਦੇ ਆ ਕਿ ਇਸ ਪਵਿੱਤਰ ਅ, ਅ, ਜਿਹੜਾ ਦਿਹਾੜਾ ਵਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਇਹ ਸਾਡੇ ਜੀਵਨ ਦੇ ਵਿੱਚ ਬਹੁਤ ਵੱਡੀ ਇਤਿਹਾਸਕ ਦਿਨ ਹੈ ਕਿ ਜਿਹੜਾ ਅਸੀਂ ਲੋਕਾਂ ਨੂੰ ਸਾਨੂੰ ਇਹ ਤਿੰਨ ਸੌ ਪੰਜਾਹ ਸਾਲਾਂ ਦੇਖਣ ਨੂੰ ਮਿਲ ਰਿਹਾ ਵੈ। ਹੋਰ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਸਾਨੂੰ ਇੱਦਾਂ ਦਾ ਕੋਈ ਮੌਕਾ ਮਿਲੇਗਾ ਜਿਹੜੀ ਏਜ 'ਚ ਅਸੀਂ ਬੈਠੇ ਹਾਂ। ਸਭ ਤੋਂ ਪਹਿਲੇ ਸਾਰੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਦੀ ਲੱਖ ਲੱਖ ਵਧਾਈ ਹੈ। ਜਿੱਦਾਂ ਕਿ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਸਾਡੀ ਲਗਾਤਾਰ ਜਿਹੜਾ ਕੋਈ ਵੀ ਨਗਰ ਕੀਰਤਨ ਨਿਕਲਦਾ ਜਾਂ ਸ਼ੋਭਾ ਯਾਤਰਾ ਨਿਕਲਦੀ ਹੈ, ਉਹਦੇ 'ਤੇ ਅਲੱਗ-ਅਲੱਗ ਰੂਪ ਦੇ ਵਿੱਚ ਆਪਾਂ ਸਵਾਗਤ ਕਰੀਦਾ ਵਾ। ਜਿੱਦਾਂ ਕਿ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਕਸ਼ਮੀਰ ਤੋਂ ਚੱਲ ਕੇ ਜਿਹੜਾ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਜਾ ਰਿਹਾ, ਔਰ ਅਸੀਂ ਵੀ ਮੈਂਬਰਾਂ ਨੇ ਇਹ ਸੋਚਿਆ ਕਿ ਅਸੀਂ ਵੀ ਸਾਡਾ ਫਰਜ਼ ਬਣਦਾ ਹੀ ਉਹ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਉਹਨਾਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਅਸੀਂ ਇਹ ਰੀਅਲ ਜੂਸ ਜਿਹੜਾ ਡਾਬਰ ਦਾ ਉਹ ਲੈ ਕੇ ਅਸੀਂ ਆਏ ਹਾਂ, ਔਰ ਸਾਨੂੰ ਉਮੀਦ ਹੈ ਕਿ ਸੰਗਤਾਂ ਦੇ ਵਿੱਚ ਆਪਾਂ ਸਫੀਸ਼ੀਐਂਟ ਕੁਆਲਿਟੀ ਦੇ ਵਿੱਚ ਉਹਨਾਂ ਦਾ ਉਹਨਾਂ ਨੂੰ ਦੇ ਸਕਦੇ ਹਾਂ।
ਸੋ ਇਹ ਜਿਹੜੇ ਸ਼ਰਧਾਲੂ ਨੇ ਜਾਂ ਸੰਗਤਾਂ ਵੱਖੋ-ਵੱਖ ਪੜਾਵਾਂ ਤੇ ਵੱਖੋ-ਵੱਖ ਢੰਗ ਦੇ ਨਾਲ ਸੇਵਾ ਕਰਦੀਆਂ ਨਜ਼ਰ ਆ ਰਹੀਆਂ ਨੇ। ਸੋ ਇੱਕ ਜੂਸ ਦੇ ਰੂਪ ਦੇ ਵਿੱਚ ਇਹਨਾਂ ਸਟਾਲ ਲਾਇਆ ਹੋਇਆ ਵਾ। ਸੋ ਵੱਡੀਆਂ ਭਾਵਨਾਵਾਂ ਨੇ, ਵੱਡੀਆਂ ਸਰਦਾ ਜਿਹੜੀ ਸਰਧਾ ਭਾਵਨਾ ਹੈਗੀ ਆ, ਉਹ ਉਤਸ਼ਾਹ ਵੀ ਸੰਗਤਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਇਸ ਨਗਰ ਕੀਰਤਨ ਦੇ ਦਰਸ਼ਨ ਕਰਕੇ ਨਤਮਸਤਕ ਹੋ ਕੇ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਦੀਆਂ ਨਜ਼ਰ ਆ ਰਹੀਆਂ ਨੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।